ਪ੍ਰੇ ਕਰੋ, ਇੱਥੇ ਪ੍ਰੇ ਕਰੋ, ਇੱਥੋਂ ਹੀ, ਇੱਥੋਂ ਹੀ ਸਟਾਰਟ ਕਰਦਾ। ਇੱਕ ਮਿੰਟ ਰੁਕੋ। ਸੋ ਤਸਵੀਰਾਂ ਤੁਹਾਨੂੰ ਲਾਈਵ 'ਚ ਦਿਖਾਉਂਦੇ ਆ। ਸ਼ਟਰ ਹੈ ਇਹ, ਸ਼ਟਰ ਤੁਸੀਂ ਦੇਖ ਸਕਦੇ ਹੋ ਕਿ ਤਾਲੇ ਲੱਗੇ ਹੋਏ ਸ਼ਟਰ ਤੇ, ਤੇ ਪਿੱਛੋਂ ਜਿਹੜਾ ਰਸਤਾ ਬਣਾਇਆ ਗਿਆ ਵਾ ਦੜੇ ਸੱਟੇ ਦਾ ਕੰਮ ਚਲਾਉਣ ਲਈ। ਸੋ ਲਾਈਵ ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਆ ਦੜੇ ਸੱਟੇ ਦੀਆਂ ਦੁਕਾਨਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਦੜੇ ਸੱਟੇ ਦਾ ਕੰਮ ਜਿਹੜਾ ਜੋਰੋ ਸ਼ੋਰੋ ਨਾਲ ਚੱਲਦਾ ਪਿਆ ਵਾ। ਕੀ ਨਾਮ ਹੈ ਬਈ ਤੁਹਾਡਾ?
ਮੇਰਾ ਨਾਮ ਪ੍ਰਮੋਦ।
ਕਿਸਕੀ ਦੁਕਾਨ ਹੈ? ਕਿਸਕੀ ਦੁਕਾਨ ਹੈ?
ਮੈਂ ਤਾਂ ਅੱਜ ਹੀ ਆਇਆ ਕੰਮ ਪਰ, ਮੇਰੇ ਕੋ ਪਤਾ ਨਹੀਂ।
ਸਾਰੇ ਅੱਜ ਹੀ ਆਏ ਆ, ਕੱਲ ਮਰ ਗਏ ਸੀਗੇ?
ਅੱਜ ਹੀ ਆਇਆ ਭਾਜੀ।
ਕਿਹਦੀ ਦੁਕਾਨ ਆ?
ਮੈਨੂੰ ਕੀ ਪਤਾ, ਮੈਂ ਤਾਂ ਹਜੇ ਮੈਂ ਤਾਂ ਦਿਹਾੜੀ ਕਰਨ ਵਾਸਤੇ ਆਇਆ ਇੱਕ।
ਤੇ ਇੱਥੇ ਛਣਕਣੇ ਲੈਂਦਾ ਬਹਿ ਕੇ ਫਿਰ? ਆਹੋ, ਤੇ ਦਿਹਾੜੀ ਕੋਈ ਕਿਸੇ ਤੋਂ ਤੇ ਲੈਂਦਾ ਹੋਣਾ।
ਤੇ ਮੈਨੂੰ ਪਤਾ ਹੁੰਦਾ ਮੈਂ ਤੇ ਕਿਹਦਾ
ਕੀ ਨਾਮ ਆ ਉਹਦਾ ਜਿਸੇ ਦਿਹਾੜੀ ਲੈਤਾ ਹੈ ਤੂੰ?
ਦਿਹਾੜੀ ਤਾਂ ਉਹ ਦਿੰਦਾ ਮੈਨੂੰ, ਉਹਦੇ ਕੋਲ ਦਿਹਾੜੀ ਲੈ ਕੇ ਚੱਲਦਾ ਬਸ।
ਇਹ ਤਾਂ ਉਹ ਤੋਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਹੈਂ?
ਮੱਖਣ।
ਮੱਖਣ? ਬੜਾ ਮੱਖਣ ਲਾ ਰਿਹਾ ਸਾਰਿਆਂ ਨੂੰ ਉਸਤਾਦ ਤੂੰ ਅੱਜ।
ਨਹੀਂ।
ਕਿਹਦੀ ਦੁਕਾਨ ਆ ਇਹ?
ਕਾਲੂ ਭਾਈ ਦੀ।
ਹੈਂ?
ਕਾਲੂ ਭਾਈ ਦੀ।
ਕਿਹਦੀ ਦੁਕਾਨ ਆ?
ਕਾਲੂ ਭਾਈ ਦੀ।
ਇਹ ਕੌਣ ਆ?
ਹੂੰ।
ਗਵਾਚ ਗਿਆ, ਕੀ ਹੋਇਆ? ਮਿਰਗੀ ਪੈ ਗਈ ਆ?
ਬੋਲੋ ਬੋਲੋ ਭਾਜੀ, ਬੋਲ ਯਾਰ, ਕੀ ਗੁਰਦੀਪ ਭਰਾ, ਕੀ ਗੱਲ ਹੋਈ ਆ?
ਕੀ
ਕਿਹਦੀ ਦੁਕਾਨ ਆ? ਕੌਣ ਆ?
ਅਸੀਂ ਭਾਜੀ ਆਪਣੇ
ਭਾਜੀ ਤੇ ਇਹਨਾਂ ਤੇਰੇ ਘਰੇ ਸੌਂਦਾ ਵਾ?
ਘਰੇ ਹੋ ਗਏ ਭਰਾ ਤੇ ਵੱਡੇ ਹੋਏ।
ਗੱਲ ਕੀ ਹੋਈ ਆ?
ਹੈਂ? ਘਰੇ ਸੌਂਦਾ ਤੇਰੇ?
ਹੂੰ, ਵੱਡੇ ਭਰਾ
ਤੈਨੂੰ ਪੁੱਛਿਆ ਹੈ ਕੌਣ?
ਭਾਜੀ ਆਪਣੇ ਬਸ।
ਨਾਮ ਹੈਗਾ ਭਾਜੀ ਦਾ?
ਪਤਾ ਹੀ ਹੋਊਗਾ ਉਹਨਾਂ ਨੂੰ।
ਡੈਡੀ ਦਾ ਕੀ ਨਾਮ ਤੁਹਾਡੇ? ਉਹ ਵੀ ਨਹੀਂ ਪਤਾ। ਤੇ ਇਹਨਾਂ ਕੀ ਗੱਲ ਕਰਨੀ, ਇਹਨੂੰ ਆਪਣੇ ਪਿਓ ਦਾ ਨਾਂ ਨਹੀਂ ਪਤਾ। ਚਲੋ ਮਾਲਕ ਨਾਲ ਗੱਲ ਕਰ ਲੈਂਦੇ। ਤੁਹਾਨੂੰ ਦੱਸ ਦਈਏ ਕਿ ਇਹ ਸ਼ਖਸ ਹੈ ਪੁੰਨੂ ਨਾਮ ਦਾ, ਜਿਹਦਾ ਦੜੇ ਸੱਟੇ ਦਾ ਜਿਹੜਾ ਕੰਮ ਚੱਲਦਾ। ਦੱਸੋ ਪੁੰਨੂ ਜੀ, ਇਹ ਤੁਹਾਡੀ ਦੁਕਾਨ ਹੈ?
ਉਹ ਕੀ ਕਰਦਾ ਪਿਆ?
ਉੱਦਾਂ ਦੁਕਾਨ ਤੁਹਾਡੀ ਹੈ?
ਦੱਸੋ ਕਿ ਕੀ ਕਰਦਾ ਪਿਆ?
ਮੈਂ ਕਿਹਾ ਦੁਕਾਨ ਤੁਹਾਡੀ ਹੈ।
ਤੁਹਾਨੂੰ ਵੀ ਪਤਾ ਹੀ ਕਿਹਦੀ ਦੁਕਾਨ ਹੈ।
ਮੈਨੂੰ ਤਾਂ ਪਤਾ, ਤਾਈਓ ਪੁੱਛਣ ਡਿਆ, ਫਿਰ ਪੁਸ਼ਟੀ ਦੇ ਦਿਓ, ਤੁਹਾਡੀ ਹੋਈ ਹੈ।
ਨਹੀਂ ਜੀ, ਗੱਲ ਕੀ ਆ ਦੱਸੋ।
ਪਤਾਰੇ ਥਾਣੇ ਦੇ ਵਿੱਚ ਕਿੰਨੇ 'ਚ ਸੈਟਿੰਗ ਹੋਈ ਤੁਹਾਡੀ?
ਕੀ ਕਰਦੇ ਪਏ ਤੁਸੀਂ ਦੱਸੋ?
ਮੈਨੂੰ ਦੱਸੋ ਸਹੀ, ਕਿੰਨੇ 'ਚ ਹੋਈ ਮਾੜੀ ਜੀ?
ਗੁਰਦੀਪ ਨਾ ਕਰ ਭਰਾ, ਦੇਖ
ਮੈਂ ਕਿਹਾ ਭਾਜੀ ਦੱਸੋ ਸਹੀ ਕਿੰਨੇ 'ਚ ਸੈਟਿੰਗ। ਮੈਂ ਸਿਰਫ ਇੰਨਾ ਪੁੱਛਿਆ ਪਤਾਰੇ ਥਾਣੇ ਦਾ, ਇਸ ਤੋਂ ਇਲਾਵਾ ਮੈਂ ਕੋਈ ਗੱਲ ਨਹੀਂ।
ਥਾਣੇ ਵਿੱਚ ਕੋਈ ਸੈਟਿੰਗ ਨਹੀਂ ਗੀ। ਪਰਦੇ ਨਾਲ ਦੁਕਾਨ ਖੋਲੀ ਹੈ, ਪਰਦੇ ਨਾਲ, ਠੀਕ ਹੈ ਨਾ? ਬੋਲੋ ਬੋਲੋ। ਆਪਾਂ ਆਪਾਂ ਭਾਜੀ ਭੱਜਦੇ, ਆ ਮੇਰੀ ਗੱਲ ਸੁਣੋ ਭਾਜੀ, ਭੱਜਦੇ ਨਹੀਂ ਗੇ ਆਪਾਂ।
ਇੰਨਾ ਇੰਨਾ ਪਰਦਾ, ਇੰਨਾ ਇੰਨਾ ਪਰਦਾ ਕਿੱਥੋਂ ਲੈ ਕੇ ਆਉਂਦੇ ਆਪਾਂ ਜਲੰਧਰ ਸ਼ਹਿਰ ਦੇ ਵਿੱਚ? ਇੰਨੇ ਪਰਦੇ ਕਿੱਥੋਂ ਆ ਰਹੇ, ਮੈਨੂੰ ਇਹ ਦੱਸੋ।
ਨਾ ਕਰ, ਮੈਂ ਪ- ਨਾ ਚੰਗਾ ਨਹੀਂ ਲੱਗਦਾ ਗੁਰਦੀਪ, ਆਪਣੇ ਕੋਲ ਸਮਝਾ, ਚੰਗਾ ਨਹੀਂ ਲੱਗਦਾ ਮੇਰਾ ਭਰਾ, ਨਾ ਕਰ।
ਸੋ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਲਾਟਰੀ ਦੀਆਂ ਦੁਕਾਨਾਂ ਦੀਆਂ। ਇਹ ਉਹ ਸ਼ਟਰ ਹੈ ਜਿਹੜਾ ਮੋਹਰਲੇ ਬੰਨਿਓ ਜੇ ਗੱਲ ਕਰੀਏ ਇਹ ਬੰਦ ਕਰ ਦਿੰਦੇ ਆ। ਉਸ ਤੋਂ ਬਾਅਦ ਪਿਛਲੀ ਤਰਫੋਂ ਆ ਕੇ ਜਿਹੜਾ ਇਹ ਦੋ ਨੰਬਰ ਜਿਹੜਾ ਸਾਲਾ ਜਿਹੜਾ ਜਿਹੜਾ ਕਾਰੋਬਾਰ ਹੈ ਇਹਨਾਂ ਦਾ ਸ਼ੁਰੂ ਹੋ ਜਾਂਦਾ। ਉੱਥੇ ਹੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਜਿਹੜਾ ਸ਼ਖਸ ਹੈ, ਸੈੱਲਫੋਨ ਫੜਾਈ, ਇਹ ਜਿਹੜਾ ਸ਼ਖਸ ਹੈ ਪੁੰਨੂ ਨਾਮ ਦਾ, ਤੁਹਾਨੂੰ ਦੱਸ ਦਈਏ ਕਿ ਗਿਆਰਾਂ ਰੁਪਏ ਦੀ ਇਹ ਕਹਿੰਦਾ ਹੈ ਕਿ ਲਾਟਰੀ ਪਾਓਗੇ ਤਾਂ ਤੁਹਾਨੂੰ ਸੌ ਰੁਪਏ ਮਿਲੇਗਾ ਤੇ ਦੋ ਨੰਬਰ ਦੀ ਕਮਾਈ ਦੇ ਨਾਲ ਤੁਹਾਨੂੰ ਕੋਠੀ ਦਿਖਾ ਦਿੰਦੇ ਆ ਜਿਹੜੀ ਤਿਆਰ ਕੀਤੀ ਗਈ ਹੈ।
ਇਹ ਕੋਠੀ ਉਹੀ ਰੇੜੀ ਵਾਲੇ, ਫੜੀ ਵਾਲੇ ਜਿਹੜੇ ਲੋਕੀ ਹੈਗੇ ਆ, ਜਿਹੜੇ ਗਿਆਰਾਂ ਗਿਆਰਾਂ ਰੁਪਏ ਇਹ ਸਾਸ ਦੇ ਵਿੱਚ ਦਿੰਦੇ ਆ ਕਿ ਸਾਡੀ ਵੀ ਜਿਹੜੀ ਕਦੀ ਕਿਸਮਤ ਚਮਕੇਗੀ ਤੇ ਸਾਨੂੰ ਜਿਹੜੇ ਚਾਰ ਪੈਸੇ ਮਿਲਣਗੇ। ਪਰ ਹੈਰਾਨਗੀ ਵਾਲੀ ਗੱਲ, ਉਹਨਾਂ ਨੂੰ ਇਹ ਨਹੀਂ ਪਤਾ ਜਿਹੜਾ ਖੁਦ ਤੁਹਾਡੇ ਤੋਂ ਗਿਆਰਾਂ ਗਿਆਰਾਂ ਰੁਪਏ ਲੈ ਰਿਹਾ, ਉਹ ਤੁਹਾਨੂੰ ਸੌ ਰੁਪਇਆ ਜਿਹੜਾ ਆ ਉਹ ਕਿੱਥੋਂ ਦੇਗਾ। ਤੇ ਉਹੀ ਗਿਆਰਾਂ ਗਿਆਰਾਂ ਰੁਪਏ ਇਕੱਠੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ, ਜੇ ਗੱਲ ਕਰੀਏ ਪੰਦਰਾਂ ਸੋਲਾਂ ਮਰਲਿਆਂ ਦੇ ਵਿੱਚ ਜਿਹੜੀ ਕੋਠੀ ਪਾਈ ਗਈ ਹੈ, ਜਿਹੜੀ ਤਿਆਰ ਕੀਤੀ ਗਈ। ਤਸਵੀਰਾਂ ਤੁਹਾਡੇ ਨਾਲ ਫੇਰ ਇੱਕ ਵਾਰੀ ਜਿਹੜੀ ਆ ਰੂਬਰੂ ਕਰ ਦਿੰਦੇ ਆ। ਇਹੀ ਉਹ ਸ਼ਖਸ ਹੈ, ਉਹ ਕਰਿੰਦਾ ਹੈ ਜਿਹਦੇ ਵੱਲੋਂ ਦੜੇ ਸੱਟੇ ਦੇ ਕੰਮ ਨੂੰ ਜਿਹੜਾ ਅੰਜਾਮ ਅੰਜਾਮ ਜਿਹੜਾ ਆ ਦਿੱਤਾ ਜਾਂਦਾ। ਆਸੇ-ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਪੂਰਾ ਖੇਤ ਹੈਗਾ ਆ। ਬੈਕ ਸਾਈਡ ਤੋਂ ਜਿਹੜਾ ਇਹ ਦਰਵਾਜ਼ਾ ਗੁਪਤ ਤਰੀਕੇ ਨਾਲ ਖੋਲ੍ਹਿਆ ਜਾਂਦਾ। ਥਾਣੇ ਦੇ ਵਿੱਚ ਸੈਟਿੰਗ ਹੁੰਦੀ ਹੈ, ਐਮ ਐਲ ਏ ਦੇ ਨਾਲ ਵੀ ਜਿਹੜੀ ਹੈ ਸਾਰੀ ਸੈਟਿੰਗ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਇਹ ਕਾਲਾ ਧੰਦਾ, ਜਿਹੜਾ ਗੋਰਖ ਧੰਦਾ ਜਿਹੜਾ ਇਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਜਾਂਦਾ। ਮੋਰਿਓ ਵੀ ਤੁਹਾਨੂੰ ਦਿਖਾ ਦਿੰਦੇ ਆ, ਫਰੰਟ ਦੇ ਵਿੱਚ ਵੀ ਜੇ ਗੱਲ ਕਰੀਏ ਫਰੰਟ ਦੇ ਦੀਆਂ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਿਹੜਾ ਸ਼ਟਰ ਨੂੰ ਦੋਨੋਂ ਬੰਨੋਂ ਤਾਲਾ ਲਾਇਆ ਹੋਇਆ ਤਾਂ ਕਿ ਪਤਾ ਨਾ ਲੱਗੇ, ਤੇ ਪਿਛਲੀ ਸਾਈਡ ਤੋਂ ਜੇ ਗੱਲ ਕਰੀਏ ਇਹ ਕਾਲਾ ਕੰਮ ਜਿਹੜਾ ਆ ਇਹ ਸ਼ੁਰੂ ਹੋ ਜਾਂਦਾ ਆ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ, ਕੰਗਨੀਵਾਲ ਦੇ ਲਾਗੇ ਇਹ ਜਿਹੜੀ ਥਾਂ ਇਹ ਪੈਂਦੀ ਹੈਗੀ ਹੈ। ਲਾਈਵ ਤਸਵੀਰਾਂ ਵਿੱਚ ਦਿਖਾ ਦਿੰਦੇ ਆ। ਹੈਰਾਨਗੀ ਵਾਲੀ ਗੱਲ ਤੇ ਇਹ ਵੀ ਹੈ ਕਿ ਦੋ ਨੰਬਰ ਦਾ ਕੰਮ ਕਰਨ ਦੇ ਬਾਵਜੂਦ ਵੀ ਨਿੰਬੂ ਮਿਰਚਾਂ ਟੰਗੀਆਂ ਪਈਆਂ ਕਿ ਕੰਮ ਨੂੰ ਨਜ਼ਰ ਨਾ ਲੱਗੇ। ਜਿਹੜੇ ਗਰੀਬਾਂ ਦਾ ਇੰਨਾ ਕਾਲਾ ਧਨ ਖਾ ਕੇ ਉਹਨਾਂ ਨੇ ਨਿੰਬੂ ਮਿਰਚਾਂ ਟੰਗੀਆਂ ਹੋਈਆਂ ਵੀ ਸਾਡੇ ਤੁਹਾਨੂੰ ਨਜ਼ਰ ਨਾ ਲੱਗੇ। ਲੋਕਾਂ ਦੇ ਭਾਵੇਂ ਅਸੀਂ ਪੈਸੇ ਖਾ ਕੇ ਲੱਖਾਂ ਕਰੋੜਾਂ ਦੀਆਂ ਜਿਹੜੀਆਂ ਕੋਠੀਆਂ ਭਾਵੇਂ ਅਸੀਂ ਤਿਆਰ ਕਰ ਚੁੱਕੇ ਹਾਂ। ਸੋ ਫੇਰ ਤਸਵੀਰਾਂ ਤੁਹਾਨੂੰ ਇੱਕ ਵਾਰੀ ਰੂਬਰੂ ਦਿਖਾ ਦਿੰਦੇ ਆ ਇੱਥੇ ਦੀਆਂ, ਕਿਸ ਤਰ੍ਹਾਂ ਸਾਈਡ ਤੋਂ ਦਰਵਾਜ਼ਾ ਜਿਹੜਾ ਕੱਢਿਆ ਜਾਂਦਾ। ਸੋ ਦੋ ਨੰਬਰ ਦਾ ਕੰਮ ਚੱਲ ਰਿਹਾ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕੁੰਡੀ ਜਿਹੜੀ ਹੁਣ ਲਾ ਕੇ ਜਿਹੜਾ ਕਰਿੰਦਾ ਹੈ, ਜਿਹੜਾ ਮਾਲਕ ਹੈ, ਉਹ ਵੀ ਸਾਈਡ ਤੇ ਹੋ ਗਿਆ, ਤੇ ਜਿਹੜਾ ਦੜਾ ਸੱਟਾ ਜਿਹੜਾ ਕਰ ਰਹੇ ਸੀਗੇ, ਜਿਹੜੇ ਦੋ ਮਿੰਟ ਚਲਾ ਰਹੇ ਸੀ, ਜਿਹੜੇ ਗਾਹਕ ਹੈ, ਉਹ ਵੀ ਨੌ ਤੋਂ ਗਿਆਰਾਂ ਹੋ ਚੁੱਕਿਆ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਜਿਹੜਾ ਜਲੰਧਰ ਦਾ ਪ੍ਰਸ਼ਾਸਨ ਹੈ, ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਉੱਥੇ ਜੇ ਗੱਲ ਕਰੀਏ ਕਿ ਹੁਣ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਵਿੱਚ ਇਹ ਵੀ ਪਤਾ ਲੱਗਾ ਹੈ ਕਿ ਜਿਹੜੇ ਮਿਨਿਸਟਰ ਹੈ, ਮਿਨਿਸਟਰ ਤੱਕ ਜਿਹੜੇ ਹੈ ਹੁਣ ਪੈਸੇ ਉਹਨਾਂ ਨੇ ਖਾਣੇ ਸ਼ੁਰੂ ਕਰ ਦਿੱਤੇ ਹੈ। ਹਾਲਾਂਕਿ ਜੇ ਗੱਲ ਕਰੀਏ ਕਿ ਹਰੇ ਪਹਿਲੇ ਭੁੱਖੇ ਆਏ ਸੀਗੇ, ਇਸ ਕਰਕੇ ਹੁਣ ਸਾਰਿਆਂ ਨੇ ਇਸ ਤਰ੍ਹਾਂ ਦੇ ਪੈਸੇ ਖਾਣੇ ਸ਼ੁਰੂ ਕਰ ਦਿੱਤੇ ਆ। ਜਲੰਧਰ ਦੀ ਜੇ ਗੱਲ ਕਰੀਏ, ਹੋਰ ਦਿਹਾਤੀ ਇਲਾਕੇ ਦੀ ਗੱਲ ਕਰੀਏ, ਹਰ ਇਲਾਕਿਆਂ ਦੇ ਵਿੱਚ ਜਿਹੜਾ ਦੜੇ ਸੱਟੇ ਦਾ ਕੰਮ ਹੈ ਹੁਣ ਪੂਰੀ ਜੋਰੋ ਸ਼ੋਰੋ ਨਾਲ ਚੱਲਦਾ ਪਿਆ। ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ ਆ ਕਿ ਜਦੋਂ ਤੁਸੀਂ ਪੁਲ ਤੋਂ ਉਤਰ ਕੇ ਲੰਮਾ ਪਿੰਡ ਵਾਲੀ ਸਾਈਡ ਤੋਂ ਤੁਸੀਂ ਹੁਸ਼ਿਆਰਪੁਰ ਨੂੰ ਜਦੋਂ ਆਉਂਦੇ ਹੋ, ਪੁਲ ਜਦੋਂ ਤੁਸੀਂ ਉਤਰੋਗੇ, ਪੁਲ ਉਤਰਦੇ ਸਾਰ ਹੀ ਜਿੱਦਾਂ ਹੀ ਤੁਸੀਂ ਨਹਿਰ ਕ੍ਰੋਸ ਕਰੋਗੇ, ਨਾਲ ਹੀ ਜਿਹੜੀ ਦੁਕਾਨ ਜਿਹੜੀ ਇੱਥੇ ਆ ਜਾਂਦੀ ਹੈ ਲਾਟਰੀਆਂ ਦੀ। ਨਾਲ ਤੁਹਾਨੂੰ ਦੱਸ ਦਈਏ ਕਿ ਵੈਲਡਿੰਗ ਦੀ ਦੁਕਾਨ ਹੈ, ਢਾਬਾ ਹੈ। ਸ਼ਟਰ ਜਿਹੜਾ ਆ ਫਰੰਟ ਤੋਂ ਜਿਹੜਾ ਬੰਦ ਕੀਤਾ ਹੋਇਆ ਤੇ ਬੈਕ ਸਾਈਡ ਤੋਂ ਜਿਹੜਾ ਇਹ ਕਾਲਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਂਦਾ। ਸੋ ਫੋਨ ਲੱਗ ਰਹੇ ਆ, ਪੁੱਛ ਲੈਂਦੇ ਆ। ਭਾਜੀ, ਫੋਨ ਐਮਐਲਏ ਸਾਹਿਬ ਆਉਣ ਲੱਗੇ, ਹੁਣ ਕੌਣ ਆਉਣ ਲੱਗੇ ਆ?
ਭਾਜੀ ਘਰ ਨੇ ਹੁਣ ਘਰ ਫੋਨ ਮੇਰੇ ਲਾਈਆਂ ਨਹੀਂ, ਹੁਣ ਦੱਸੋ ਇਹਦੀ ਪਰਮਿਸ਼ਨ ਲਈਏ ਘਰ ਬਣਾਉਣ।
ਨਹੀਂ ਨਹੀਂ, ਘਰ ਤਾਂ ਤੁਸੀਂ ਕਰ ਸਕਦੇ ਹੋ, ਘਰ ਤਾਂ ਤੁਸੀਂ ਕਰਦੇ ਨਹੀਂ, ਪੁੱਛਣਾ ਇਦਾਂ ਆ।
ਭਾਜੀ ਦੇਖੋ ਭਾਜੀ, ਆਪਾਂ ਦੋ, ਮੇਰੀ ਗੱਲ ਸੁਣੋ, ਆਪਾਂ ਦੋ ਨੰਬਰ ਦਾ ਕੰਮ ਕਰਦਾ ਆ, ਕਈ ਪ੍ਰੈਸ ਰਿਪੋਰਟਰਾਂ ਦੇ ਰਿਸ਼ਤੇਦਾਰ ਵੀ ਦੋ ਨੰਬਰ ਦਾ ਕੰਮ ਕਰਦੇ ਆ।
ਦੇਖੋ ਭਾਜੀ, ਸਾਨੂੰ ਪੁੱਛਣਾ ਪੈਂਦਾ, ਸਾਨੂੰ ਪੁੱਛਣਾ ਪੈਂਦਾ, ਬਸ ਸਾਨੂੰ ਸਿਰਫ ਪੁੱਛਣਾ ਪੈਂਦਾ। ਮੈਂ ਕਿਹਾ ਭਾਜੀ, ਮੈਂ ਕਿਹਾ ਪੁੱਛਣਾ ਪੈਂਦਾ।
ਹੁਣ ਜਿੱਦਾਂ ਤੁਸੀਂ ਕਿਹਾ ਮੈਂ ਆਪਣੇ ਘਰ ਨਹੀਂ ਫੋਨ ਕਰ ਸਕਦਾ, ਹੁਣ ਮੈਂ ਇੱਕ ਇੱਕ ਮਿੰਟ ਵੈਸੇ ਜਿੱਦਾਂ ਇੱਕ ਮਿੰਟ ਇੱਕ ਮਿੰਟ ਤੁਸੀਂ ਗੱਲ ਛੇੜੀ ਨਾ, ਹੁਣ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ।
ਜੀ ਆ ਗੁਰਦੀਪ ਨਾ ਦੇ ਭਾਜੀ ਯਾਰ, ਕਿਉਂ ਕਰਦਾ ਆਪਾਂ
ਮੰਨ ਲਓ ਇੱਕ ਮੈਂ ਤੁਹਾਨੂੰ ਗੱਲ ਕਰਦਾ, ਤੁਸੀਂ ਮੰਨ ਲਓ ਤੁਹਾਡੇ ਹੱਥੋਂ ਕਿਸੇ ਦਾ ਕਤਲ ਹੋ ਗਿਆ ਜਾਂ ਕੋਈ ਜੁਰਮ ਹੋ ਗਿਆ, ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਂ ਕਿਹਾ ਇੱਕ ਮਿੰਟ, ਮੇਰੀ ਸਿਰਫ ਗੱਲ ਦਾ ਜਵਾਬ, ਮੇਰੀ ਸਿਰਫ ਗੱਲ ਦਾ ਜਵਾਬ ਦਿਓ।
ਭਾਜੀ ਸਾਡੇ ਹੱਥ ਕਿਉਂ ਆਊਗਾ ਭਾਜੀ, ਸਾਡੇ ਹੱਥ ਹੋਊਗਾ ਕਿਉਂ ਕਤਲ? ਅਸੀਂ ਠੰਡੇ ਸੁਭਾਅ ਦੇ ਆ, ਅਸੀਂ ਕਿਉਂ ਕਤਲ ਕਰਾਂਗੇ?
ਬੜੀ ਸਿੰਪਲ ਗੱਲ ਕਰ ਰਿਹਾ ਮੈਂ, ਕੋਈ ਨਾ ਤੁਹਾਡੇ ਨਾਲ ਲਾਟਰੀ ਦੀ ਗੱਲ ਹੀ ਨਹੀਂ ਕਰਦਾ, ਮੈਂ ਉੱਦਾਂ ਗੱਲ ਕਰਦਾ।
ਬੋਲੋ ਬੋਲੋ
ਤੁਹਾਡੇ ਹੱਥੋਂ ਕੋਈ ਕ੍ਰਾਈਮ ਹੋ ਜਾਂਦਾ, ਠੀਕ ਹੈ, ਮੇਰੀ ਗੱਲ ਤਾਂ ਸੁਣੋ, ਉਹ ਮੇਰੀ ਗੱਲ ਤਾਂ, ਓ ਯਾਰ ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਮੈਂ ਤੁਹਾਡੀ ਸਾਰੀ ਗੱਲ ਸੁਣੂੰਗਾ, ਮੇਰੀ ਗੱਲ ਤਾਂ ਮੇਰੀ ਗੱਲ ਸੁਣ ਲਓ ਬਸ।
ਗੁਰਦੀਪ, ਇੱਕ ਮਿੰਟ ਮੇਰੀ ਗੱਲ, ਗੁਰਦੀਪ ਗੱਲ ਸੁਣੋ ਇੱਕ ਮਿੰਟ ਗੱਲ, ਬੋਲੋ ਬੋਲੋ।
ਤੁਹਾਡੇ ਹੱਥੋਂ ਜੇ ਕੋਈ ਕ੍ਰਾਈਮ ਹੋ ਜਾਂਦਾ, ਠੀਕ ਹੈ ਕਿ ਨਹੀਂ, ਪੁਲਿਸ ਤੁਹਾਨੂੰ ਚੱਕੂਗੀ ਕਿ ਤੁਹਾਡੀ ਜਨਾਨੀ ਨੂੰ ਚੱਕੂਗੀ?
ਨਹੀਂ ਕਿਉਂ ਭਾਜੀ ਕਰ ਤੱਕ ਨਹੀਂ, ਇੱਕ ਮਿੰਟ ਗੱਲ ਤਾਂ ਮੈਂ ਡਿਟੇਲ ਦਾ ਮੈਂ ਘਰ ਫੋਨ, ਇੱਕ ਮਿੰਟ ਘਰ ਫੋਨ ਨਾ ਕਰਾਂ, ਫੋਨ ਨਾ ਕਰਾਂ ਘਰ ਆਪਣੇ, ਫਿਰ ਕਿਉਂ ਕੀ ਹੋਊਗਾ ਕਿਉਂ ਨਹੀਂ ਆਪਣੇ ਘਰ ਫੋਨ ਨਾ ਕਰਾਂ?
ਮੈਨੂੰ ਇੱਕ ਮਿੰਟ, ਓਏ ਇੱਕ ਮਿੰਟ ਭਾਜੀ ਮੇਰੀ ਲੈ, ਫੇ ਇਹੀ ਤੇ ਗੱਲ ਹੈ, ਇਹੀ ਤੇ ਗੱਲ ਹੈ। ਮੈਂ ਤੁਹਾਨੂੰ ਕੀ ਮੈਂ ਕਰੋ ਕਰੋ ਕਰੋ, ਮੈਂ ਨਾ ਤਾਂ ਕਰਦਾ ਹੀ ਨਹੀਂ। ਮੈਂ ਸਿਰਫ ਇੱਕ ਕੁਐਸਚਨ ਪੁੱਛਿਆ, ਮੈਂ ਸਿਰਫ ਇੱਕ ਕੁਐਸਚਨ ਪੁੱਛਿਆ ਭਾਜੀ, ਮੈਂ ਸਿਰਫ ਕੁਐਸਚਨ ਪੁੱਛਿਆ ਯਾਰ।
ਤੁਹਾਡੇ ਹੱਥੋਂ ਫੋਨ ਫੋਨ ਹੋ ਜਾਵੇ, ਤੁਹਾਨੂੰ ਕੌਣ ਚੱਕੂਗਾ?
ਮੈਨੂੰ ਪੁਲਿਸ ਚੱਕੂਗੀ ਹਨਾ, ਤੇ ਤੁਹਾਡੇ ਘਰ ਦੇ ਤੋਂ ਨਹੀਂ ਚੱਕੂਗੀ ਨਾ?
ਬਸ ਮੈਨੂੰ ਹੀ ਬੋਲ ਚੱਕੂਗੀ। ਦੱਸੋ ਨਾ ਗੁਰਦੀਪ ਕਰ ਭਰਾ ਯਾਰ, ਕੀ ਕਰਦਾ ਪਿਆ ਗੁਰਦੀਪ ਯਾਰ, ਕਿਉਂ ਕਰਦਾ ਪਿਆ ਯਾਰ, ਕਿਉਂ ਕਰਦਾ ਪਿਆ?
ਤੇ ਫਿਰ ਜਿਹੜਾ ਮਰਜ਼ੀ ਕੋਈ ਕੰਮ ਕਰਦਾ ਹੋਵੇ, ਮੈਨੂੰ ਕੀ ਉਹ ਤੋਂ ਲੈਣਾ ਦੇਣਾ? ਮੈਂ ਕਰਦਾ, ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕੀਤੀ ਨਾ, ਮੈਂ ਤਾਂ ਕਹਿੰਦਾ।
ਨਾ ਕਰ ਗੁਰਦੀਪ, ਚੰਗਾ ਨਹੀਂ ਲੱਗਦਾ ਮੇਰਾ ਵੀਰ।
ਮੈਂ ਤਾਂ ਭਰਾ ਤੈਨੂੰ ਸਿੱਧੀ ਗੱਲ ਦਾ ਜਵਾਬ ਦਿੱਤਾ।
ਆਪਾਂ ਦੱਸੋ ਤਾਂ ਨਾ ਦੱਸੋ ਪਿੱਛੇ ਭੱਜੇ ਆਪਾਂ।
ਮੈਂ ਕਿਹਾ ਭਾਜੀ ਮੈਂ ਕਹਿੰਦਾ ਨਹੀਂ, ਮੈਂ ਮੈਂ ਤੁਹਾਨੂੰ ਕੀ ਕਿਹਾ, ਮੈਂ ਹੁਣ ਤਾਂ ਗੱਲ ਸ਼ੁਰੂ ਕੀਤੀ ਕਿਉਂਕਿ ਤੁਸੀਂ ਗੱਲ ਸ਼ੁਰੂ ਕੀਤੀ, ਫਿਰ ਮੈਂ ਤਾਂ ਗੱਲ ਸ਼ੁਰੂ ਕਰਤੀ, ਠੀਕ ਆ ਕਿ ਨਹੀਂ?
ਆ ਆ ਮੈਂ ਆਪਣੇ ਘਰ ਫੋਨ ਕਰਦਾ ਪਿਆ, ਆਹ ਦੇਖ ਲੈ।
ਕਰੋ ਯਾਰ, ਮੈਂ ਕੁਛ ਤੁਹਾਨੂੰ ਮਨਾ ਕੀਤਾ? ਮੈਂ ਤੁਹਾਨੂੰ ਮਨਾ ਕੀਤਾ?
ਨਹੀਂ ਤੁਸੀਂ ਕਹਿੰਦੇ ਫੋਨ ਕਰਦੇ ਆ, ਮੈਂ ਘਰ ਵੀ ਨਹੀਂ ਕਰਦਾ ਗੁਰਦੀਪ, ਦੇਖ ਨਾ ਕਰ, ਚੰਗਾ ਨਹੀਂ ਲੱਗਦਾ।
ਮੈਂ ਪੁੱਛਿਆ, ਮੈਂ ਪੁੱਛਿਆ, ਤੁਸੀਂ ਦੱਸ ਦੋ ਮੈਂ ਘਰੇ ਕਰਦਾ ਪਿਆ। ਗੁਰਦੀਪ ਦੇਖਣ ਤੇ ਡਿਆ ਹੁਣ, ਗੁਰਦੀਪ ਆਓ, ਗੁਰਦੀਪ ਹੋਰ ਵੀ ਲਾਈਵ ਤਸਵੀਰਾਂ ਦਿਖਾਉਂਦਾ ਇਹ ਕਰੀ ਫੇਰ। ਸੋ ਕੁੰਡੀ ਖੋਲ ਕੇ ਅੰਦਰ ਜਾਂਦੇ ਆ, ਆਓ। ਇਹ ਤਸਵੀਰਾਂ, ਇਹ ਤਸਵੀਰਾਂ, ਇਹ ਨੰਬਰ ਲਿਖੇ ਪਏ ਆ। ਆਹ ਕੰਮ ਜਿਹੜਾ ਆ ਸਾਰਾ ਕਾਲਾ ਕੰਮ ਜਿਹੜਾ ਚੱਲਦਾ ਪਿਆ। ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸਾਰੀਆਂ ਪਰਚੀਆਂ ਤੁਸੀਂ ਦੇਖ ਸਕਦੇ ਹੋ ਜਿਹੜੀ ਇੱਥੇ ਪਈਆਂ ਆ, ਵੀ ਤੁਹਾਨੂੰ ਦਿਖਾਉਂਦੇ ਆ ਜਿੱਥੇ ਨੰਬਰ ਲਿਖੇ ਜਾਂਦੇ ਪਏ ਆ।
ਕੋਲੀ ਆ।
ਇਹ ਤਸਵੀਰਾਂ ਆ। ਇਹ ਉਹੀ ਲੋਕ ਹੈ ਜਿਹੜੇ ਗਰੀਬ ਤਸਕੇ ਦੇ ਆ, ਕੋਈ ਕਬਾੜੀ ਦਾ ਕੰਮ ਕਰਦਾ, ਕੋਈ ਰਿਕਸ਼ਾ ਚਲਾਉਂਦਾ, ਕੋਈ ਆਟੋ ਚਲਾਉਂਦਾ, ਉਹਨਾਂ ਤੋਂ ਪੈਸੇ ਲੈ ਕੇ ਫਿਰ ਆਪਣੇ ਘਰ ਤਿਆਰ ਹੁੰਦੇ ਆ, ਬੱਚਿਆਂ ਨੂੰ ਕੱਪੜੇ ਪੈਂਦੇ ਆ। ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਤੁਹਾਨੂੰ ਸਾਂਝੀਆਂ ਕਰ ਰਹੇ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਚਾਰਟ ਲੱਗੇ ਹੋਏ ਆ ਦੜੇ ਸੱਟੇ ਦੇ, ਤੇ ਕਿੰਨੇ ਸਮੇਂ ਪੁਰਾਣੇ ਚਾਰਟ ਆ ਤੁਸੀਂ ਇਹ ਵੀ ਦੇਖ ਸਕਦੇ ਹੋ। ਤੇ ਉਧਰਲਾ ਵੀ ਤੁਹਾਨੂੰ ਚਾਰਟ ਦਿਖਾਉਂਦੇ ਜਿਹੜਾ ਭਰਿਆ ਪਿਆ। ਹੁਣ ਦੇਖਣ ਵਾਲੀ ਗੱਲ ਇਹ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਕੁ ਦੇਰ ਇਸ ਤਰ੍ਹਾਂ ਸੁੱਤਾ ਰਹੇਗਾ ਜਾਂ ਕਾਰਵਾਈ ਕਰੇਗਾ ਜਾਂ ਨਹੀਂ ਕਰੇਗਾ। ਉੱਥੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਕਹਿਣਾ ਇਹ ਸੀਗਾ ਕਿ ਬਿਲਕੁਲ ਜਿਹੜੇ ਦੋ ਨੰਬਰ ਦੇ ਕੰਮ ਹੈ ਬੰਦ ਕਰ ਦਿੱਤੇ ਜਾਣਗੇ, ਕਿਸੇ ਤਰ੍ਹਾਂ ਦਾ ਕੋਈ ਕੰਮ ਸ਼ਹਿਰ ਦੇ ਵਿੱਚ ਨਹੀਂ ਚੱਲੇਗਾ, ਰਿਸ਼ਵਤਖੋਰੀ ਹੈ ਜਿਹੜੀ ਬਿਲਕੁਲ ਬੰਦ ਕਰ ਦਿੱਤੀ ਜਾਏਗੀ, ਅਫਸਰਸ਼ਾਹੀ ਜਿਹੜੀ ਆ ਉਹ ਵੀ ਬੰਦ ਕਰ ਦਿੱਤੀ ਜਾਏਗੀ। ਪਰ ਤਸਵੀਰਾਂ ਜਿਹੜੀ ਆ ਸਾਫ਼ ਅੱਜ ਜ਼ਾਹਿਰ ਹੋ ਰਹੀਆਂ ਕਿ ਇਹ ਜਿਹੜਾ ਕੰਮ ਹੈ ਘਟਿਆ ਤਾਂ ਕੀ ਸੀ, ਬਲਕਿ ਜਿਹੜਾ ਵੱਧ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੋਈ ਜਿਹੜੇ ਉੱਚ ਅਧਿਕਾਰੀ ਨੇ, ਜਿਹੜੇ ਪੰਜਾਬ ਦੇ ਸਾਡੇ ਡੀਜੀਪੀ ਨੇ, ਉਹ ਇਸ ਤਰ੍ਹਾਂ ਦੇ ਅਫਸਰਾਂ ਦੇ ਉੱਤੇ ਜਿਹੜੇ ਇਸ ਕੰਮ ਨੂੰ ਸ਼ਹਿ ਦੇ ਰਿਹਾ ਉਹਨਾਂ ਉੱਤੇ ਤੇ ਇਸ ਤਰ੍ਹਾਂ ਦੇ ਕਰਿੰਦਿਆਂ ਉੱਤੇ ਕੀ ਕਾਰਵਾਈ ਕਰਦੇ ਨੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।